ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਸ ਅੱਜ ਦਫ਼ਤਰ ਦੀ ਛੁੱਟੀ ਸੀਗੀ ਤੇ ਸੋਚਿਆ ਅੱਜ ਮਾਤਾ ਜੀ ਨਾਲ ਚੱਲੀਏ, ਗੁਰਦੁਆਰੇ ਦਰਸ਼ਨ ਕਰਕੇ ਆਈਏ। ਤੇ ਅੱਜ ਆਪਾਂ ਚੱਲੇ ਆ Anandpur Sahib ਗੁਰਦੁਆਰਾ ਤੇ ਆਪਾਂ ਨੂੰ ਪੂਰੀ ਵੀਡੀਓ ਆਪਾਂ ਵਿਖਾਵਾਂਗੇ ਗੁਰਦੁਆਰੇ ਦੀ, ਕਿਵੇਂ ਜਾਣਾ ਵਾ। ਆਪਾਂ ਮੋਹਾਲੀ ਤੋਂ ਚੱਲੇ ਆ, ਰਸਤੇ ਦੀ ਵੀਡੀਓ ਵਿਖਾਵਾਂਗੇ, ਗੁਰਦੁਆਰਾ ਵਿਖਾਵਾਂਗੇ। ਦਰਸ਼ਨ ਕਰੋ ਸੰਗਤ ਜੀ, ਹੋਰ ਦੱਸੋ ਕਿਵੇਂ ਲੱਗਿਆ? ਸੋਚਿਆ ਕਿ ਅੱਜ ਮਾਤਾ ਜੀ ਨੂੰ ਦਰਸ਼ਨ ਕਰਾਈਏ ਅਨੰਦਪੁਰ ਸਾਹਿਬ ਦੀ, ਤੇ ਅੱਜ ਆਪਾਂ ਚੱਲੇ ਆ। ਇਹ ਦੇਖੋ, ਮਾਤਾ ਜੀ ਆ ਗਈਆਂ ਸਾਡੀ, ਹੁਣ ਤਿਆਰ ਨੇ ਜਾਣ ਵਾਸਤੇ। ਹੁਣ ਆਪਾਂ ਆ ਗਏ ਆ ਪੈਟਰੋਲ ਪੰਪ ਤੇ।
ਡੀਜ਼ਲ ਫੁੱਲ ਤੇ ਨਹੀਂ ਕਰਵਾਇਆ, ਪਰ ਥੋੜ੍ਹਾ ਜਿਹਾ ਪਾ ਲਿਆ, ਬਸ ਇੰਜਨ ਨੂੰ ਜਗਾਉਣ ਲਈ। ਹੁਣ ਗੱਡੀ ਵੀ ਹੋ ਗਈ ਹੈ ਗਰਮ, ਆਪਾਂ ਵੀ ਤਿਆਰ ਹਾਂ ਇੱਕ ਰੂਹਾਨੀ ਰਾਈਡ ਲਈ Anandpur Sahib ਵੱਲ। ਚਲੋ ਜੀ, ਸ਼ੁਰੂਆਤ ਕਰਦੇ ਹਾਂ। Anandpur Sahib ਵੱਲ ਜਾਣ ਦਾ ਰਸਤਾ ਬਹੁਤ ਹੀ ਵਧੀਆ ਹੈ। ਰੋਡ ਬਿਲਕੁਲ ਸਮੂਥ ਤੇ ਵੈਲ ਮੇਨਟੇਨਡ ਹੈ। ਡਰਾਈਵਿੰਗ ਦਾ ਮਜ਼ਾ ਹੀ ਆ ਜਾਂਦਾ ਹੈ। ਹੁਣ ਆਪਾਂ ਆ ਗਏ ਹਾਂ Anandpur Sahib ਦੇ ਇੱਕਦਮ ਨੇੜੇ। ਜੀ ਆਇਆਂ ਨੂੰ, ਇਹ ਵੇਖੋ ਲਿਖਿਆ ਵਾ ਫਲਾਈਓਵਰ ਤੇ। ਇਹ ਗੁਰਦੁਆਰੇ ਦੇ ਲਾਗੇ ਮਾਰਕੀਟ ਹੈਗੀ ਆ, ਜਿੱਥੇ ਆਪਾਂ ਸੋਡਾ ਪਾਣੀ ਪੀ ਸਕਦੇ ਹਾਂ। ਹੁਣ ਆਪਾਂ ਆ ਗਏ ਹਾਂ Anandpur Sahib, ਗੁਰੂ ਜੀ ਦੀ ਪਵਿੱਤਰ ਨਗਰੀ ਵਿੱਚ, ਜਿੱਥੇ ਹਰ ਇੱਕ ਕੋਨੇ 'ਚ ਰੂਹਾਨੀ ਸਕੂਨ ਮਹਿਸੂਸ ਹੁੰਦਾ ਹੈ। ਆਓ ਸੰਗਤ ਜੀ, ਦਰਸ਼ਨ ਕਰੋ ਇਸ ਪਵਿੱਤਰ ਸਥਾਨ ਦੀ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖ ਪੰਥ ਨੂੰ ਨਵਾਂ ਰੂਪ ਦਿੱਤਾ ਸੀ। ਹਰ ਕਦਮ ਤੇ ਇਤਿਹਾਸ ਦੀ ਖੁਸ਼ਬੂ ਹੈ ਤੇ ਹਰ ਨਜ਼ਰ ਗੁਰੂ ਸਾਹਿਬ ਦੀ ਕਿਰਪਾ ਦੀ ਮਿਸਾਲ। ਹੁਣ ਆਪਾਂ ਆ ਗਏ ਹਾਂ ਜੋੜੇ ਘਰ ਦੇ ਕੋਲ, ਜਿੱਥੇ ਸੰਗਤ ਆਪਣੇ ਜੋੜੇ ਉਤਾਰ ਕੇ ਪਵਿੱਤਰ ਦਰਬਾਰ ਵਿੱਚ ਪ੍ਰਵੇਸ਼ ਕਰਦੀ ਹੈ। ਇਹ ਥਾਂ ਗੁਰੂ ਘਰ ਦੀ ਸੇਵਾ ਦਾ ਪਹਿਲਾ ਕਦਮ ਹੁੰਦਾ ਹੈ, ਜਿੱਥੇ ਨਿਮਰਤਾ ਨਾਲ ਜੋੜੇ ਰੱਖ ਕੇ ਅਸੀਂ ਆਪਣੇ ਮਨ ਵਿੱਚ ਪਵਿੱਤਰਤਾ ਲੈ ਕੇ ਜਾਂਦੇ ਹਾਂ। ਇਹ ਹੈ 132 ਪੌੜੀਆਂ ਵਾਲਾ ਦਰਸ਼ਨ ਸਥਲ, ਇੱਕ ਪਵਿੱਤਰ ਸਥਲ, ਇੱਕ ਪਵਿੱਤਰ ਜਗ੍ਹਾ, ਜਿੱਥੇ ਹਰ ਇੱਕ ਕਦਮ ਨਾਲ ਗੁਰੂ ਸਾਹਿਬ ਦੇ ਚਰਨਾਂ ਦੀ ਯਾਦ ਵਿੱਚ ਡੁੱਬ ਜਾਂਦੇ ਹਾਂ। ਕਹਿੰਦੇ ਨੇ, ਹਰ ਪੌੜੀ ਤੇ ਸਿਮਰਨ ਕਰਕੇ ਇਨਸਾਨ ਆਪਣੀ ਮਨ ਦੀ ਸ਼ਾਂਤੀ ਨੂੰ ਪ੍ਰਾਪਤ ਕਰਦਾ ਹੈ। ਇਹ ਸਿਰਫ ਪੌੜੀਆਂ ਦਾ ਸਫ਼ਰ ਨਹੀਂ, ਇਹ ਰੂਹਾਨੀ ਚੜ੍ਹਾਈ ਹੈ। 132 ਪੌੜੀਆਂ ਦਾ ਸਫ਼ਰ ਬਹੁਤ ਪਵਿੱਤਰ ਲੱਗਦਾ ਹੈ। ਹਰ ਇੱਕ ਕਦਮ ਗੁਰੂ ਸਾਹਿਬ ਦੇ ਨਾਲ ਜੁੜਨ ਦਾ ਅਹਿਸਾਸ ਦਿੰਦਾ ਹੈ। ਬਹੁਤ ਲੋਕਾਂ ਨੂੰ ਲੱਗਦਾ ਹੈ ਕਿ ਇਹ ਇੱਕ ਗੁਫਾ ਹੈ, ਪਰ ਅਸਲ 'ਚ ਇਹ ਇੱਕ ਬਾਉਲੀ ਹੈ, ਇੱਕ ਪਵਿੱਤਰ ਪਾਣੀ ਦਾ ਸਰੋਤ, ਜਿੱਥੇ 132 ਪੌੜੀਆਂ ਹੋ ਕੇ ਥੱਲੇ ਜਾਂਦਾ ਹੈ।
ਇਹ ਥਾਂ ਬਹੁਤ ਹੀ ਸ਼ਾਂਤ ਤੇ ਰੂਹਾਨੀ ਹੈ ਤੇ ਅੰਦਰ ਜਾ ਕੇ ਮਨ ਨੂੰ ਅਜਿਹੀ ਠੰਡਕ ਮਹਿਸੂਸ ਹੁੰਦੀ ਹੈ ਜੋ ਗੁਫਾ ਵਰਗੀ। ਹੁਣ ਆਪਾਂ ਆ ਗਏ ਹਾਂ ਮੇਨ ਗੁਰਦੁਆਰੇ 'ਚ। ਸੰਗਤ ਜੀ, ਦਰਸ਼ਨ ਕਰ ਲਓ। Waheguru ਜੀ ਦਾ ਖਾਲਸਾ, Waheguru ਜੀ ਦੀ ਫਤਿਹ। ਇਹ ਸੋਨਾ ਦਰਵਾਜ਼ਾ Anandpur Sahib ਦੇ ਗੁਰਦੁਆਰਾ ਸਾਹਿਬ ਵਿੱਚ ਲੱਗਿਆ ਹੈ, ਜੋ ਗੁਰਸਿੱਖੀ ਸ਼ਾਨ ਦਾ ਪ੍ਰਤੀਕ ਹੈ। ਇਸ ਦਰਵਾਜ਼ੇ ਦੀ ਸ਼ਾਨ ਅਤੇ ਕਾਰਵਾਈ ਇੰਨੀ ਖੂਬਸੂਰਤ ਹੈ ਕਿ ਵੇਖ ਕੇ ਮਨ ਪਵਿੱਤਰ ਹੋ ਜਾਂਦਾ ਹੈ। ਇਹ ਸਿਰਫ ਸੋਨਾ ਨਹੀਂ, ਪਰ ਗੁਰੂ ਘਰ ਦੀ ਰੂਹਾਨੀ ਰੋਸ਼ਨੀ ਦਾ ਦਰਵਾਜ਼ਾ ਹੈ। ਹੁਣ ਹੋ ਰਹੇ ਨੇ ਗੁਰਦੁਆਰੇ ਸਾਹਿਬ ਦੇ ਪਵਿੱਤਰ ਦਰਸ਼ਨ। ਇਹ ਥਾਂ ਜਿੱਥੇ ਗੁਰੂ ਸਾਹਿਬਾਂ ਨੇ ਆਪਣਾ ਸਮਾਂ ਬਿਤਾਇਆ, ਅੱਜ ਵੀ ਉਹੀ ਰੂਹਾਨੀ ਸ਼ਾਂਤੀ ਮਹਿਸੂਸ ਹੁੰਦੀ ਆ। ਦਰਬਾਰ ਸਾਹਿਬ ਦੀ ਸ਼ਾਨ, ਉਸ ਦੀ ਸਕੂਨ ਭਰੀ ਵਾਈਬ ਤੇ ਗੁਰੂ ਸਾਹਿਬ ਦੀ ਬਖਸ਼ੀਸ਼, ਸਭ ਕੁਝ ਇੱਕ ਪਲ 'ਚ ਮਹਿਸੂਸ ਹੁੰਦਾ ਹੈ। ਗੁਰੂ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹਾਂ। ਬਹੁਤ ਹੀ ਪਵਿੱਤਰ ਮਾਹੌਲ ਹੈ। ਮਨ ਨੂੰ ਅਜਿਹੀ ਸ਼ਾਂਤੀ ਮਿਲ ਰਹੀ ਹੈ ਜੋ ਲਫ਼ਜ਼ਾਂ 'ਚ ਬਿਆਨ ਨਹੀਂ ਹੋ ਸਕਦੀ। ਇਹ ਲਾਲ ਰੰਗ ਦੀ ਇਮਾਰਤ ਹੈ ਕਿਲ੍ਹਾ ਆਨੰਦਗੜ੍ਹ ਸਾਹਿਬ। ਗੁਰੂ ਗੋਬਿੰਦ ਸਿੰਘ ਜੀ ਨੇ ਇਸ ਨੂੰ ਤਿਆਰ ਕਰਵਾਇਆ ਸੀ ਸਿੱਖ ਕੌਮ ਦੀ ਰੱਖਿਆ ਕਰਨ ਲਈ। ਇਹ ਪੰਜ ਕਿਲ੍ਹੇ ਤੋਂ ਸਭ ਤੋਂ ਵੱਡਾ ਤੇ ਮੁੱਖ ਕਿਲ੍ਹਾ ਸੀ। ਇਹ ਸਿਰਫ ਇੱਕ ਇਮਾਰਤ ਨਹੀਂ, ਪਰ ਇੱਕ ਇਤਿਹਾਸਿਕ ਵਿਰਾਸਤ ਹੈ ਜੋ ਸਾਡੀ ਵੀਰਤਾ ਨੂੰ ਯਾਦ ਕਰਾਉਂਦੀ ਹੈ। ਆਓ ਦਰਸ਼ਨ ਕਰੀਏ ਸੰਗਤ ਜੀ। ਇਹ ਦੋ ਦੀਵਾਰਾਂ ਜਿੱਥੇ ਸ਼ਸਤਰ ਰੱਖਦੇ ਸੀ, ਅੱਜ ਵੀ ਅਸਲੀ ਇੱਟਾਂ ਨਾਲ ਬਣੀ ਹੋਈ ਨੇ। ਇਹਨਾਂ ਦੀਵਾਰਾਂ ਨੂੰ ਅੱਜ ਤੱਕ ਰਿਨੋਵੇਟ ਨਹੀਂ ਕੀਤਾ ਗਿਆ ਤਾਂ ਕਿ ਅਸਲੀ ਰੂਪ ਵਿੱਚ ਹੀ ਇਤਿਹਾਸ ਸੰਭਾਲ ਕੇ ਰੱਖਿਆ ਜਾ ਸਕੇ। ਇਹਨਾਂ ਦੀਵਾਰਾਂ 'ਚ ਉਹੀ ਜਜ਼ਬਾ, ਉਹੀ ਵੀਰਤਾ ਦੀ ਬੂ ਹੈ ਜੋ ਗੁਰੂ ਸਾਹਿਬ ਦੇ ਸਮੇਂ 'ਚ ਸੀ।